ਮੇਰਾ ਨਾਮ ਪ੍ਰੋਫੈਸਰ varun shukla ਹੈ ਜੀ। ਕੋਚਿੰਗ ਸੈਂਟਰ ਦਾ ਨਾਮ ਹੈ ਸਾਇੰਸ ਵਾਲਾ ਇੰਸਟੀਚਿਊਟ। ਇਹ ਹੈ ਪੁਰਾਣੀ ਕਚਹਿਰੀਆਂ ਦੇ ਸਾਹਮਣੇ, ਜਿਹੜਾ ਡੀਸੀਬੀ ਬੈਂਕ ਹੈ ਨਾ, ਉਹਦੇ ਉੱਪਰ ਸੈਕੰਡ ਫਲੋਰ ਤੇ ਹੈ।
ਹੁਸ਼ਿਆਰਪੁਰ ਸ਼ਹਿਰ 'ਚ ਵਿਦਿਆਰਥੀਆਂ ਨੂੰ ਕੋਚਿੰਗ ਦੇ ਖੇਤਰ 'ਚ ਉਚੇਰੀ ਸਿੱਖਿਆ ਦੇਣ ਲਈ ਸਾਇੰਸ ਵਾਲਾ ਕੋਚਿੰਗ ਸੈਂਟਰ ਦੀ ਸ਼ੁਰੂਆਤ ਹੋਈ ਹੈ, ਜਿਸ ਦਾ ਰਸਮੀ ਤੌਰ ਤੇ ਉਦਘਾਟਨ ਵੀ ਹੋ ਚੁੱਕਿਆ ਹੈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਸਾਇੰਸ ਵਾਲਾ ਕੋਚਿੰਗ ਸੈਂਟਰ ਦੇ ਐਮਡੀ ਪ੍ਰੋਫੈਸਰ varun shukla ਨੇ ਦੱਸਿਆ ਕਿ ਉਹਨਾਂ ਦਾ ਟੀਚਿੰਗ ਦੇ ਖੇਤਰ 'ਚ ਚੌਦਾਂ ਸਾਲਾਂ ਦਾ ਤਜਰਬਾ ਹੈ ਤੇ ਉਹ ਪੰਜਾਬ ਸਮੇਤ ਦੇਸ਼ ਦੇ ਵੱਖ-ਵੱਖ ਕੋਚਿੰਗ ਸੈਂਟਰਾਂ 'ਚ ਵਿਦਿਆਰਥੀਆਂ ਨੂੰ ਸਿਖਲਾਈ ਪ੍ਰਦਾਨ ਕਰ ਚੁੱਕੇ ਨੇ। ਉਹਨਾਂ ਦੱਸਿਆ ਕਿ ਸਾਇੰਸ ਵਾਲਾ ਕੋਚਿੰਗ ਸੈਂਟਰ 'ਚ ਵਿਦਿਆਰਥੀਆਂ ਨੂੰ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਸਿੱਖਿਆ ਦੀ ਕੋਚਿੰਗ ਦਿੱਤੀ ਜਾਵੇਗੀ ਤੇ ਇਸ ਸੈਂਟਰ ਵਿੱਚ ਪੰਜਾਬ ਬੋਰਡ ਅਤੇ ਸੀਬੀਐਸਈ ਬੋਰਡ ਸਮੇਤ ਆਈਸੀਐਸਈ ਬੋਰਡ ਦੀ ਕੋਚਿੰਗ ਵੀ ਦਿੱਤੀ ਜਾਵੇਗੀ। ਉਹਨਾਂ ਦੱਸਿਆ ਕਿ ਇਸ ਤੋਂ ਇਲਾਵਾ ਵਿਦਿਆਰਥੀਆਂ ਨੂੰ neet, JEE mains ਅਤੇ JEE advance ਦੀ ਕੋਚਿੰਗ ਵੀ ਮੁਹੱਈਆ ਕਰਵਾਈ ਜਾਵੇਗੀ। ਸਵਾਲਾਂ ਦਾ ਜਵਾਬ ਦਿੰਦਿਆਂ ਪ੍ਰੋਫੈਸਰ varun shukla ਨੇ ਦੱਸਿਆ ਕਿ JEE advance ਅਤੇ JEE mains ਵਰਗੇ ਟੈਸਟਾਂ ਦੀ ਟ੍ਰੇਨਿੰਗ ਲਈ ਵਿਦਿਆਰਥੀਆਂ ਨੂੰ ਪਹਿਲਾਂ ਵੱਡੇ ਸ਼ਹਿਰਾਂ ਵੱਲ ਰੁਖ ਕਰਨਾ ਪੈਂਦਾ ਸੀ, ਪਰੰਤੂ ਹੁਣ ਵਿਦਿਆਰਥੀਆਂ ਨੂੰ ਉਹਨਾਂ ਦੇ ਆਪਣੇ ਸ਼ਹਿਰ ਹੁਸ਼ਿਆਰਪੁਰ 'ਚ ਇਹ ਟ੍ਰੇਨਿੰਗ ਮੁਹੱਈਆ ਕਰਵਾਈ ਜਾਵੇਗੀ। ਇਸ ਮੌਕੇ ਵਿਦਿਆਰਥੀਆਂ ਤੇ ਉਹਨਾਂ ਦੇ ਮਾਪਿਆਂ ਨੂੰ ਅਪੀਲ ਕਰਦਿਆਂ ਉਹਨਾਂ ਕਿਹਾ ਕਿ ਜਲਦ ਸਾਇੰਸ ਵਾਲਾ ਕੋਚਿੰਗ ਸੈਂਟਰ ਦੀਆਂ ਕਲਾਸਾਂ ਸ਼ੁਰੂ ਹੋਣ ਜਾ ਰਹੀਆਂ ਨੇ ਤੇ ਵਿਦਿਆਰਥੀ ਇੱਕ ਵਾਰ ਸੈਂਟਰ ਦਾ ਦੌਰਾ ਜ਼ਰੂਰ ਕਰਨ। ਹੁਸ਼ਿਆਰਪੁਰ ਦੇ ਉਸ ਦੇ ਨਾਲ chetan kashyap ਦੀ ਰਿਪੋਰਟ।
ਇੱਥੇ ਆਪਾਂ ਕੋਚਿੰਗ ਕਰਵਾ ਰਹੇ ਹਾਂ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਦੇ ਮੈਡੀਕਲ ਤੇ ਨਾਨ ਮੈਡੀਕਲ ਤੇ ਕਾਮਰਸ ਦੇ students ਲਈ। ਨਾਈਨਥ, ਟੈਂਥ ਦੇ right now I C S E batches start ਹੋ ਚੁੱਕੇ ਨੇ ਆਫਟਰ ਸਕੂਲ, ਤੇ ਗਾਂਹ ਅੱਗੇ ਤੋਂ ਨੌਵੀਂ, ਦਸਵੀਂ ਦੇ ਸੀਬੀਐਸਈ ਬੈਚ ਵੀ ਸਟਾਰਟ ਹੋਊਗੇ ਦੋ ਅਪ੍ਰੈਲ ਤੋਂ, ਤੇ ਬਾਰ੍ਹਵੀਂ ਦੇ ਹਰ ਬੋਰਡ ਦਾ ਬੈਚ ਉੱਨੀ ਮਾਰਚ ਤੋਂ ਸਟਾਰਟ ਹੈ, ਤੇ ਗਿਆਰ੍ਹਵੀਂ ਦਾ ਜਿਹੜਾ ਬੈਚ ਹੈ ਹਰ ਬੋਰਡ ਲਈ ਉਹ ਦਸ ਅਪ੍ਰੈਲ ਤੋਂ ਸਟਾਰਟ ਹੈ। ਤੇ ਖਾਸੀਅਤ ਇਹੀ ਹੈ ਜੀ, ਦੇਖੋ, ਅਸੀਂ ਬੋਰਡ ਦੀ ਤਿਆਰੀ ਤਾਂ ਕਰਾਉਂਦੇ ਹੀ ਕਰਾਉਂਦੇ ਹਾਂ ਫਸਟ ਡੇ ਤੋਂ, ਤੇ ਬੋਰਡ ਦੀ ਤਿਆਰੀ ਦੇ ਨਾਲ ਨਾਲ ਆਪਾਂ ਫਸਟ ਡੇ ਤੋਂ ਹੀ ਜੇਈ ਮੇਨ ਤੇ ਐਡਵਾਂਸ ਦੀ ਤਿਆਰੀ ਜਾਂ neet ਦੀ ਤਿਆਰੀ ਵੀ ਸ਼ੁਰੂਆਤ ਕਰ ਸ਼ੁਰੂਆਤ ਕਰ ਲੈਂਦੇ ਹਾਂ, ਜੇ ਆਪਾਂ ਗਿਆਰ੍ਹਵੀਂ ਬਾਰ੍ਹਵੀਂ ਦੇ ਬੱਚਿਆਂ ਦੀ ਗੱਲ ਕਰੀਏ। ਠੀਕ ਹੈ, ਇਹੀ ਸਾਡੀ ਖਾਸੀਅਤ ਹੈ। ਜਾਂ ਸਾਡੇ ਇਹ ਨਹੀਂ ਹੈਗੇ ਕਿ ਬਈ ਅੱਛਾ ਪਹਿਲੇ ਬੋਰਡ ਦਾ ਸਿਲੇਬਸ ਕਰਾ ਲਈਏ, ਫਿਰ ਤਿੰਨ ਮਹੀਨੇ ਬਾਅਦ ਆਪਾਂ ਫਿਰ ਕੰਪੀਟੀਸ਼ਨ ਸ਼ੁਰੂ ਕਰਾਂਗੇ। From the first day onwards we start preparing students for competition purpose also. Message ਇਹ ਕਨਵੇ ਕਰਨਾ ਚਾਹੁੰਦਾ ਕਿ ਸਾਡੇ ਇੰਸਟੀਚਿਊਟ 'ਚ ਆ ਕੇ ਵਿਜ਼ਿਟ ਕਰਿਓ ਕਰੋ ਜ਼ਰੂਰ, ਦੇਖੋ ਆ ਕੇ ਕਿ ਸਾਡੇ ਇੱਥੇ ਕੀ ਮਾਹੌਲ ਹੈ ਪੜ੍ਹਾਈ ਦਾ ਤੇ ਸਾਡੇ ਟੀਚਰਸ ਦੀ ਕੁਆਲੀਫਿਕੇਸ਼ਨ ਕੀ ਹੈ, ਕਿ ਕੀ ਸਾਡਾ ਰਿਕਾਰਡ ਹੈ, ਕੀ ਸਾਡਾ ਬੈਕਗਰਾਉਂਡ ਹੈ। ਸਾਡੇ ਬਾਰੇ ਪੂਰੀ ਜਾਣਕਾਰੀ ਸਾਡੇ ਇੰਸਟੀਚਿਊਟ 'ਚ ਆ ਕੇ ਤੁਸੀਂ ਪਤਾ ਕਰ ਸਕਦੇ ਹੈ।
ਠੀਕ ਹੈ, ਫੇਰ ਕੋਈ ਡਿਸੀਜਨ ਲੈ ਸਕਦੇ ਆ। ਮੈਂ ਨਹੀਂ ਕਹਿ ਰਿਹਾ ਕਿ ਫਟਾਫਟ ਆ ਕੇ ਐਡਮਿਸ਼ਨ ਕਰੋ। ਇੱਕ ਵਾਰ ਸਾਨੂੰ ਆ ਕੇ ਮਿਲੋ, ਸਾਡੇ ਨਾਲ ਗੱਲਬਾਤ ਕਰੋ, ਠੀਕ ਹੈ, ਤੁਹਾਡੀਆਂ ਕੀ ਪ੍ਰੋਬਲਮਸ ਹੈ, ਤੁਸੀਂ ਸ਼ਹਿਰ hoshiarpur 'ਚ ਕੀ ਫੇਸ ਕਰ ਰਹੇ ਹੈ। ਤੇ ਜੇ ਅਸੀਂ ਇੱਕ ਉਪਰਾਲਾ ਕੀਤਾ ਹੈਗਾ ਤੇ ਅਸੀਂ ਇਹ ਸੋਚ ਕੇ ਆਏ ਹਾਂ ਕਿ ਇੱਥੇ ਸ਼ਹਿਰ ਦੀ ਇੰਸਟੀ- ਸ਼ਹਿਰ ਦੇ ਬੱਚਿਆਂ ਨੂੰ ਆਪਾਂ ਚੰਡੀਗੜ੍ਹ ਤੇ ਕੋਟਾ ਲੈਵਲ ਦੀ ਕੋਚਿੰਗ ਇੱਥੇ ਪ੍ਰੋਵਾਈਡ ਕਰੀਏ। ਬ- ਬਹੁਤ ਸਾਰੇ ਬੱਚੇ ਜਿਹੜੇ ਬਾਹਰ ਚਲੇ ਜਾਂਦੇ ਹੈ ਅ, ਚੰਡੀਗੜ੍ਹ ਜਾਂ ਕੋਟਾ, ਉਹਨਾਂ ਨੂੰ ਹੁਣ ਜਾਣ ਦੀ ਲੋੜ ਨਹੀਂ ਪਵੇਗੀ, ਚਾਹੇ ਉਹ ਐਡਵਾਂਸ ਦਾ ਐਗਜ਼ਾਮ ਹੀ ਕਿਉਂ ਨਾ ਹੋਵੇ, ਅੱਜ ਜਿਹਨੂੰ ਆਈਆਈਟੀ ਕਹਿੰਦੇ ਆਪਾਂ, ਤੇ ਆਈਆਈਟੀ ਤਿਆਰੀ ਵੀ ਇੱਥੇ ਇੰਸਟੀਚਿਊਟ 'ਚ ਹੋਵੇਗੀ ਬੱਚਿਆਂ ਲਈ।